ਸਾਲ ਹੋ ਗਿਆ ਮੋਟਰਸਾਈਕਲ ਨੂੰ ਭਾਜੀ।
ਇਹ ਨੰਬਰ ਕਿੱਦਾਂ ਲਗਾਇਆ ਫਿਰ?
ਨੰਬਰ ਇਹਨਾਂ ਨੇ ਕਹਿੰਦੇ ਲਾ ਦਿੰਨੇ ਆ, ਤੁਹਾਡੀ ਆਰਸੀ ਆਣੇ ਵਾਲੀ ਜੀ, ਆਣੇ ਵਾਲੀ ਬਸ।
ਹੂੰ ਡੇਢ ਸਾਲ ਤੋਂ ਨੰਬਰ ਹੀ ਨਹੀਂ ਆਇਆ, ਮਤਲਬ ਆਰਸੀ ਦਿੱਤੀ ਨਹੀਂ ਗਈ।
ਇੱਕ ਸਾਲ ਦੋ ਮਹੀਨੇ ਹੋ ਗਏ ਸਰ, ਆਰਸੀ ਨਹੀਂ ਲੱਗੀ।
ਅੱਛਾ, ਹਾਂ,
ਸੱਤ ਮਹੀਨੇ ਹੋ ਗਏ, ਆਰਸੀ ਨਹੀਂ ਆ ਰਹੀ ਹੈਗੀ। ਜਦੋਂ ਮੋਟਰਸਾਈਕਲ ਲਿੱਤਾ ਸੀਗਾ, ਪੇਮੈਂਟ ਕੀਤੀ ਸੀ ਇਹਨਾਂ ਨੂੰ, ਕਹਿੰਦੇ ਸੀ ਵੀ ਇੱਕ ਮਹੀਨੇ ਤੱਕ ਆਰਸੀ ਆ ਜਾਊਗੀ, ਦੁਬਾਰਾ ਆਰਸੀ ਨਹੀਂ ਆਈ ਹੈਗੀ।
ਆ ਮਾੜਾ ਜਿਹਾ ਮੋਟਰਸਾਈਕਲ ਤੇ ਕੈਮਰਾ ਮਾਰਿਓ ਜੀ, ਨੰਬਰ ਦਿਖਾਓ।
ਸਵਿਗੀ ਦਾ ਕੰਮ ਕਰਨ ਦਾ ਪੁਲਿਸ ਵਾਲੇ ਬਹੁਤ ਤੰਗ ਕਰਦੇ ਆ ਭਾਈ।
ਜਦੋਂ ਵੀ ਇਹਨਾਂ ਕੋਲੇ ਆਉਂਦੇ ਆ, ਇਹਨਾਂ ਦਾ ਇੱਕ ਹੀ ਜਵਾਬ ਆ, ਭਾਜੀ ਮੁੰਡੇ ਕੋਲੇ ਕਿਹਾ ਹੋਇਆ ਵਾ, ਮੈਸੇਜ ਆਊਗਾ ਤੁਹਾਨੂੰ, ਮੈਂ ਕਾਲ ਕਰਕੇ ਬੁਲਾ ਲੈਣਾ ਵਾ ਬਸ।
ਹੂੰ
ਜੇ ਇਹ ਕਹਿੰਦੇ ਆ ਵੀ ਪੁਲਿਸ ਵਾਲੇ ਤੰਗ ਕਰਦੇ ਆ, ਫਿਰ ਕਹੋਗੇ ਸਾਡੇ ਨਾਲ ਗੱਲ ਕਰਾ ਦਿਓ, ਫਿਰ ਵੀ ਤਾਂ ਫੋਨ ਵੀ ਨਹੀਂ ਚੱਕਦਾ।
ਮੇਰੇ ਬਾਈਕ ਦਾ ਵਿੱਚ ਨੰਬਰ ਵੀ ਹੈ ਨਹੀਂ, ਆਨਲਾਈਨ ਵੀ ਨਹੀਂ ਬਾਈਕ ਬੋਲਦਾ ਪਿਆ।
ਤਰਤਾਲੀਆਂ ਦੇ ਵਿੱਚ ਜਿਹੜੇ ਇਹਨਾਂ ਨੇ ਕਿਹਾ ਸੀ ਨਾ ਵੀ ਤਰਤਾਲੀ ਆ।
ਜਿਵੇਂ ਆਪਾਂ ਲਾਈਟਾਂ ਦੇ ਆਨਲਾਈਨ ਚਲਾਨ ਹੁੰਦੇ ਆ, ਮੇਰਾ ਤਾਂ ਜਿੱਥੇ ਪੁਲਿਸ ਵਾਲਾ ਰੋਕਦਾ, ਅਗਲਾ ਸਿੱਧਾ ਕਹਿੰਦਾ ਵਾ, ਵੀਰੇ ਤੇਰੇ ਨਾਲ ਤਾਂ ਗੱਡੀ ਹੈ ਨਹੀਂ। ਮੈਨੂੰ ਦੋ ਵਾਰੀ ਰੋਕਿਆ ਇਹਨਾਂ ਨੇ।
ਹੂੰ
ਨਾ ਪਹਿਲਾਂ ਇਹਨਾਂ ਨੇ ਨੰਬਰ ਪਲੇਟਾਂ ਲਾਈਆਂ ਦੋ ਮਹੀਨੇ, ਠੀਕ ਹੈ।
ਹੂੰ
ਮੇਰੇ ਦੋ ਤਿੰਨ ਵਾਰ ਜਿਹੜਾ ਚਲਾਨ ਹੋਇਆ ਵਾ, ਉਹ ਤਾਂ ਆਨਲਾਈਨ ਉਹਨਾਂ ਨੇ ਛੱਡਤਾ ਵੀ ਚਲੋ ਕੋਈ ਨਹੀਂ, ਬਾਈਕ ਨਵੀਂ ਹੈ।
ਹੂੰ ਬੀਬੀ ਇਕਾਨਵੇਂ ਲੱਗਾ।
ਤੇ ਇਹਨਾਂ ਨੂੰ ਮੈਂ ਕਿਹਾ ਰੋਡ ਟੈਕਸ ਜਿਹੜੀ ਰਸੀਦ ਕੱਟ ਦਿਓ। ਹਾਂਜੀ, ਇਕਾਨਵੇਂ ਨੰਬਰ ਆ।
ਹੂੰ
ਇਹਨਾਂ ਨੇ ਮੈਂ ਕਿਹਾ ਵੀ ਰੋਡ ਟੈਕਸ ਰਸੀਦ ਕੱਟ ਦਿਓ।
ਹੂੰ
ਤੇ ਉਹ ਜਿਹੜਾ ਮੁੰਡਾ ਉਰੇ ਬਹਿੰਦਾ ਹੈ, ਉਹ ਕਹਿੰਦਾ ਤੂੰ ਭਗਵੰਤ ਮਾਨ ਨਾਲ ਜਾ ਕੇ ਗੱਲ ਕਰ ਲੈ। ਇਹਨੇ ਮੈਨੂੰ ਦੋ ਵਾਰੀ ਇਹ ਗੱਲ ਕਹੀ, ਭਾਵੇਂ ਸਾਹਮਣੇ ਬਿਠਾ ਦਿਓ।
ਮਿਲਣ ਦੇ ਵਿੱਚ ਹੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਆਪਾਂ ਸ਼ਿਮਲਾਪੁਰੀ ਜੈਨ ਠੇਕੇ ਦੇ ਕੋਲ ਖੜੇ ਹਾਂ। ਹਰ ਵਾਰ ਮੋਟਰਸਾਈਕਲ ਏਜੰਸੀਆਂ ਜਿਹੜੀਆਂ ਟਾਰਗੇਟ ਹੋ ਜਾਂਦੀਆਂ ਨੇ। ਆ ਟਾਰਗੇਟ ਕਿਉਂ ਹੋ ਜਾਂਦੀਆਂ? ਕਿ ਆਰਟੀਓ ਤੇ ਟਰਾਂਸ ਸਟੇਟ ਟਰਾਂਸਪੋਰਟ ਕਮਿਸ਼ਨਰ ਦੀ ਜਿਹੜੀ ਉਲੰਘਣਾ ਕਰਦੀਆਂ ਨੇ, ਉਹਨਾਂ ਰੂਲ ਰੈਗੂਲੇਸ਼ਨ ਨਹੀਂ ਮੰਨਦੀਆਂ ਨੇ। ਜਦੋਂ ਮੋਟਰਸਾਈਕਲ ਬਾਹਰ ਆਂਦਾ ਤਾਂ ਇੱਕ ਜਿਹੜੀ ਹੈ ਪ੍ਰੋਵੀਜ਼ਨਲ ਆਰਸੀ ਨਾਲ ਮਿਲਦੀ ਹੈ, ਤੀਹ ਦਿਨਾਂ ਦੀ ਉਹਦੀ ਬੁਨਿਆਦ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਇੱਕ ਆਰਸੀ ਜਿਹੜੀ ਤੀਹ ਦਿਨ ਬਾਅਦ ਦੇਣੀ ਪੈਂਦੀ ਹੈ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਨਾਲ ਲਗਾਣੀ ਹੁੰਦੀ ਹੈ। ਲੇਕਿਨ ਇਹ ਮੋਟਰਸਾਈਕਲ ਤਾਂ ਖੜੇ ਹੋਏ ਨੇ ਬੇਸ਼ੱਕ, ਜਿਨ੍ਹਾਂ ਦੀ ਆਰਸੀਆਂ ਨਹੀਂ ਮਿਲੀਆਂ, ਲੇਕਿਨ ਲੋਕ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ।
ਮੋਟਰਸਾਈਕਲ ਨੂੰ ਭਾਜੀ ਸਾਲ ਹੋ ਗਿਆ, ਸਾਲ ਹੋ ਗਿਆ ਮੋਟਰਸਾਈਕਲ ਨੂੰ ਭਾਜੀ।
ਹੈ ਇਹ ਨੰਬਰ ਕਿੱਦਾਂ ਲਗਾਇਆ ਫਿਰ?
ਨੰਬਰ ਇਹਨਾਂ ਨੇ ਕਹਿੰਦੇ ਲਾ ਦਿੰਨੇ ਆ, ਤੁਹਾਡੀ ਆਰਸੀ ਆਣੇ ਵਾਲੀ ਜੀ, ਆਣੇ ਵਾਲੀ ਬਸ।
ਹੂੰ ਡੇਢ ਸਾਲ ਤੋਂ ਨੰਬਰ ਹੀ ਨਹੀਂ ਆਇਆ, ਮਤਲਬ ਆਰਸੀ ਦਿੱਤੀ ਨਹੀਂ ਗਈ।
ਇੱਕ ਸਾਲ ਦੋ ਮਹੀਨੇ ਹੋ ਗਏ ਸਰ, ਆਰਸੀ ਨਹੀਂ ਆਈ।
ਤੇ ਪੁਲਿਸ ਤੋਂ ਕਿੱਦਾਂ ਬਚਦੇ ਹੋ ਫਿਰ?
ਉਹ ਮੈਨੂੰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੇਰੀ ਆਰਸੀ ਕਦੋਂ ਦੇਣੀ ਹੈ?
ਹੂੰ
ਇਹਨਾਂ ਨੇ ਇੱਕੋ ਗੱਲ ਕਹੀ ਵੀ ਅਸੀਂ ਅਪਲਾਈ ਕੀਤੀ ਹੋਈ ਹੈ, ਆ ਜੂਗੀ, ਤੁਹਾਡੇ ਘਰੇ ਆ ਜੂਗੀ।
ਹੂੰ ਹੂੰ ਕਿੱਥੋਂ ਦੀ ਆਣੀ ਹੈ? ਇੰਗਲੈਂਡ ਤੋਂ ਆਣੀ ਹੈ, ਯੂਰਪ ਤੋਂ ਆਣੀ ਹੈ, ਕਿੱਥੋਂ ਦੀ ਆਣੀ ਹੈ? ਤਾਂ ਪੁੱਛ ਲੈਂਦੇ ਤੁਸੀਂ।
ਇਹੀ ਇਹੀ ਤੇ ਗੱਲ ਹੈ ਸਰ, ਇਹੀ ਤੇ ਗੱਲ ਤਾਂ ਮੈਂ ਸੋਚ ਰਿਹਾ ਵੀ ਜਵਾਬ ਇਹਨਾਂ ਕੋਲ ਹੁੰਦਾ ਹੀ ਨਹੀਂ। ਹਰ ਵਾਰੀ ਮੈਨੂੰ ਜਦੋਂ ਵੀ ਮੈਂ ਕਦੇ ਗੇੜਾ ਮਾਰਦਾ ਵੀ ਤੁਹਾਡੀ ਆਰਸੀ ਆ ਜੂਗੀ, ਦੋ ਚਾਰ ਦਿਨ 'ਚ ਆ ਜੂਗੀ, ਅਗਲੇ ਅਗਲੇ ਹਫਤੇ ਆ ਜੂਗੀ।
ਹੂੰ ਹੂੰ
ਇੱਕ ਦੋ ਵਾਰ ਮੈਨੂੰ ਪੁਲਿਸ ਵਾਲੇ ਨੇ ਫੜਿਆ ਸਿਮ ਸਿਮਰਨ ਪੈਲੇਸ ਕੋਲੇ ਨਹਿਰ ਤੇ, ਉੱਥੇ ਮੈਂ ਦੋ ਸੌ ਰੁਪਏ ਦੇ ਕੇ ਛੁੱਟਿਆ ਭਾਜੀ।
ਹੂੰ ਅੱਛਾ
ਹਾਂਜੀ, ਉਹ ਸਗੋਂ ਪੁਲਿਸ ਵਾਲਾ ਮੈਨੂੰ ਕਹਿੰਦਾ ਕਹਿੰਦਾ ਸ਼ੁਕਰ ਕਰੋ ਤੁਹਾਨੂੰ ਛੱਡ ਰਹੇ ਹਾਂ, ਤੁਹਾਡਾ ਮੋਟਰਸਾਈਕਲ ਬਾਉਂਡ ਨਹੀਂ ਕੀਤਾ।
ਬਾਈ, ਫਿਰ ਮੋਟਰਸਾਈਕਲ ਲੈਣ ਦਾ ਫਾਇਦਾ ਕੀ ਹੈ?
ਭਾਜੀ ਉਹੀ ਤੇ ਮੈਂ ਕਹਿੰਦਾ ਵੀ ਦੱਸੋ, ਅਸੀਂ ਕਿਸ਼ਤਾਂ ਵੀ ਭਰ ਰਹੇ ਹਾਂ, ਆਪਾਂ ਪੈਸੇ ਲਾਉਂਦੇ ਨੇ, ਚੀਜ਼ ਲੈਂਦੇ ਹਾਂ ਆਪਾਂ, ਠੀਕ ਹੈ, ਤੇ ਜੋ ਚੀਜ਼ ਦਾ ਸਾਨੂੰ ਮੰਨ ਲਓ ਕੋਈ ਡਾਕੂਮੈਂਟ ਸਾਡੇ ਕੋਲ ਨਹੀਂ ਹੈ, ਜੇ ਅਸੀਂ ਆਊਟ ਆਫ ਸਿਟੀ ਚਲੇ ਗਏ, ਉੱਥੇ ਤਾਂ ਸਾਨੂੰ ਕਿਸੇ ਨੇ ਨਹੀਂ ਸੁਣਨਾ।
ਹੂੰ ਇੱਧਰ ਆ ਜਾਓ ਰੋਡ ਤੋਂ। ਹੂੰ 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 ਹੂੰ
ਇੱਥੇ ਤੇ ਚਲੋ ਆਪਣੇ ਬੰਦੇ ਕੋਲ ਵਾਕਫ ਹੁੰਦੇ, ਗੱਲ ਕਰਾ ਦਿੰਦੇ ਆ ਵੀ ਪ੍ਰਧਾਨ ਪ੍ਰਧੂਨ ਨਾਲ ਵੀ ਸਾਡੇ ਆਪਣੇ ਮੁੰਡੇ ਨੇ, ਕੋਈ ਚੋਰ ਚੱਕੇ ਨਹੀਂ ਹੈਗੇ।
ਹੂੰ ਹੂੰ
ਨਹੀਂ ਤਾਂ ਸਾਨੂੰ ਤਾਂ ਚੋਰੀ ਦਾ ਇਲਜ਼ਾਮ ਲਾ ਕੇ ਪੁਲਿਸ ਵਾਲਾ ਅੰਦਰ ਵੀ ਕਰ ਸਕਦਾ ਵੀ ਤੁਹਾਡੇ ਕੋਲ ਕੋਈ ਵੀ ਨਹੀਂ ਪ੍ਰੂਫ ਹੈਗਾ ਸਰ ਮੇਰੇ।
ਹੂੰ ਤੁਹਾਡੇ ਕੋਲ ਪ੍ਰੂਫ ਹੀ ਨਹੀਂ ਹੈਗਾ? ਪ੍ਰੋਵੀਜ਼ਨਲ ਆਰਸੀ ਮੀ ਤਿੰਨ ਇੱਕ ਮਹੀਨੇ ਦਿੱਤੀ ਸੀ ਕਿ ਜਿਹੜੀ ਚਿੱਟੀ ਜੀ ਕਾਗਜ਼ ਆ?
ਸਰ ਮੈਨੂੰ ਬਿੱਲ ਦਿੱਤਾ ਹੋਇਆ, ਇੰਸ਼ੋਰੈਂਸ ਦਿੱਤੀ ਹੋਈ ਹੈ ਬਸ।
ਹੂੰ ਬਸ।
ਇਹ ਵੀ ਚਲਾਈ ਜਾ ਰਹੇ ਹੋ?
ਹਾਂਜੀ ਸਰ, ਇੱਦਾਂ ਹੀ ਚਲਾਈ ਜਾ ਰਿਹਾ।
ਮੈਂ ਕਿੱਦਾਂ ਕਲੇਮ ਕਰਦਾ ਤੁਹਾਡਾ Motorcycle ਹੈ? ਅਰੇ ਮੇਰਾ ਹੈ, ਮੈਂ ਆਰਸੀ ਬਣਵਾ ਲਾਂ ਫੇਰ।
ਕਰ ਸਕਦੇ ਹਾਂ ਸਰ, ਤੁਸੀਂ ਕਰ ਸਕਦੇ ਹੋ।
ਹੈਂ, ਤੇਰਾ ਕੀ ਰੋਲ ਹੈ?
ਇੱਦਾਂ ਹੀ ਆ ਭਾਈ, ਸੇਮ ਪ੍ਰੋਬਲਮ ਆ।
ਹੂੰ ਇੱਧਰ ਆ ਜਾਓ ਰੋਡ ਤੋਂ ਨਾ।
ਆਰਸੀ ਨਹੀਂ ਆ ਰਹੀ, ਸੱਤ ਮਹੀਨੇ ਹੋ ਗਏ, ਸੱਤ ਮਹੀਨੇ ਹੋ ਗਏ ਆਰਸੀ ਨਹੀਂ ਆ ਰਹੀ ਹੈਗੀ।
ਅੱਛਾ, ਹਾਂ,
ਜਦੋਂ Motorcycle ਲਿੱਤਾ ਸੀਗਾ, ਪੇਮੈਂਟ ਕੀਤੀ ਸੀ ਇਹਨਾਂ ਨੂੰ, ਕਹਿੰਦੇ ਸੀ ਵੀ ਇੱਕ ਮਹੀਨੇ ਤੱਕ ਆਰਸੀ ਆ ਜਾਊਗੀ,
ਆ ਮਾੜਾ ਜਿਹਾ Motorcycle ਤੇ ਕੈਮਰਾ ਮਾਰਿਓ ਜੀ, ਨੰਬਰ ਦਿਖਾਓ।
ਹੂੰ
ਦੁਬਾਰਾ ਆਰਸੀ ਨਹੀਂ ਆਈ ਹੈਗੀ। ਸਵਿਗੀ ਦਾ ਕੰਮ ਕਰਨ ਦਾ ਪੁਲਿਸ ਵਾਲੇ ਬਹੁਤ ਤੰਗ ਕਰਦੇ ਆ ਭਾਈ।
ਉਹ ਤਾਂ ਕਰਨ ਕੀ ਉਹਨੇ ਡਿਊਟੀ ਹੈ ਯਾਰ, ਉਹਨਾਂ ਨੇ ਤਾਂ ਜੋ ਤੁਹਾਡੇ ਕੋਲ ਆਰਸੀ ਨਹੀਂ ਹੈਗੀ ਡਾਕੂਮੈਂਟ ਚੈੱਕ ਕਰਨੇ ਆ।
ਭਾਈ ਇਹ ਅੱਗੋਂ ਕਹਿ ਦਿੰਦੇ ਨਾ ਵੀ ਮੇਰੀ ਗੱਲ ਕਰਾ ਦਿਓ, ਇਹ ਗੱਲ ਫੋਨ ਵੀ ਨਹੀਂ ਚੱਕਦੇ। ਬਾਅਦ 'ਚ ਕਹਿੰਦਾ ਉਹਨੂੰ ਪੁਲਿਸ ਵਾਲੇ ਰੋਕਦੇ ਆ। ਇੱਥੇ ਇੱਕ ਮੁੰਡਾ ਹੁੰਦਾ ਸੀਗਾ ਆਰਸੀ ਵਾਲਾ, ਕਹਿੰਦਾ ਜੀ ਮੇਰੀ ਗੱਲ ਕਰਾ ਦਿਓ, ਤੇ ਬਾਅਦ 'ਚ ਗੱਲ ਫੋਨ ਹੀ ਨਹੀਂ ਚੱਕਦੇ ਭਾਈ, ਕੀ ਕਰੀਏ ਫਿਰ?
ਹੂੰ ਹੂੰ ਤੇ ਹੁਣ ਕਰਨਾ ਕੀ ਹੈ ਫਿਰ? Motorcycle ਦਾ ਖੜੇ ਕਰਨੇ, ਕੀ ਕਰਨੇ ਨੇ?
ਭਾਈ ਖੜੇ ਕਰੋ, ਕਹਿੰਦੇ ਤੁਸੀਂ ਸਿਬਲ ਬੋਲ ਜੂਗਾ, ਇਦਾਂ ਹੋ ਜਾਊਗਾ, ਤੁਹਾਡਾ ਫਾਇਦਾ ਨਹੀਂ ਹੋਣਾ, ਅਸੀਂ ਪੇਮੈਂਟ ਨਹੀਂ ਦੇਣੀ ਵਾਪਸ, ਇਦਾਂ ਕਹਿ ਰਹੇ ਆ
ਮਤਲਬ ਤੁਹਾਡਾ ਇੱਕ ਸਿਬਲ ਵੀ ਖਰਾਬ ਕਰਨਾ ਦਾ ਜ਼ਿੰਮੇਵਾਰੀ ਹੋਗੀ, ਤੁਹਾਨੂੰ ਡਿਫਾਲਟਡ ਵੀ ਕਹਿਣਾ ਜ਼ਿੰਮੇਵਾਰੀ ਹੋਗੀ, ਤੁਹਾਨੂੰ ਆਰਸੀ ਵੀ ਨਹੀਂ ਦੇਣੀ।
ਭਾਈ, ਇਦਾਂ ਕਹਿ ਰਹੇ ਆ ਹੁਣ
ਕੀ ਨਾਮ ਕੀ ਕੰਪਨੀ ਦਾ?
ਕਿ ਭਾਈ ਡੱਬ ਲਹਾਰਾ ਰੋਡ ਤੇ।
ਤੁਹਾਡਾ ਕੀ ਸੀਨ ਹੈ? ਨਹੀਂ ਤੁਹਾਡੇ ਨਾਲ ਤੁਹਾਡਾ ਵੀ Motorcycle ਦੀ ਆਰਸੀ?
ਹਾਂਜੀ, ਮੇਰੇ ਬ੍ਰਦਰ ਆ ਜੀ ਇਹ।
ਹਾਂ
ਇਹਨਾਂ ਦੇ Motorcycle ਨੂੰ ਸਾਨੂੰ ਤਕਰੀਬਨ ਅੱਠ ਨੌਂ ਮਹੀਨੇ ਹੋ ਗਏ ਕਹਿੰਦਿਆਂ ਨੂੰ ਵੀ ਭਾਜੀ ਆਰਸੀ ਤੋਂ, ਕਹਿੰਦੇ ਅੱਜ ਆ ਜਿਓ, ਕੱਲ੍ਹ ਆ ਜਿਓ, ਅੱਜ ਆ ਜਿਓ, ਕੱਲ੍ਹ ਆ ਜਿਓ, ਬਸ ਲਾਰੇ ਲਾਈ ਜਾਂਦੇ ਆ।
ਹੂੰ ਹੂੰ ਹੂੰ
ਹੋਰ ਕੋਈ ਜਦੋਂ ਵੀ ਇਹਨਾਂ ਕੋਲੇ ਆਉਂਦੇ ਆ, ਇਹਨਾਂ ਦਾ ਇੱਕ ਹੀ ਜਵਾਬ ਆ, ਭਾਜੀ ਮੁੰਡੇ ਕੋਲੇ ਕਿਹਾ ਹੋਇਆ ਵਾ, ਮੈਸੇਜ ਆਊਗਾ ਤੁਹਾਨੂੰ, ਮੈਂ ਕਾਲ ਕਰਕੇ ਬੁਲਾ ਲੈਂਦਾ ਵਾ ਬਸ।
ਹੂੰ
ਜੇ ਇਹ ਕਹਿੰਦੇ ਆ ਵੀ ਪੁਲਿਸ ਵਾਲੇ ਤੰਗ ਕਰਦੇ ਆ, ਫਿਰ ਕਹੋਗੇ ਸਾਡੇ ਨਾਲ ਗੱਲ ਕਰਾ ਦਿਓ, ਫਿਰ ਵੀ ਤਾਂ ਫੋਨ ਵੀ ਨਹੀਂ ਚੱਕਦਾ।
ਹੂੰ ਹੂੰ
ਪੁਲਿਸ ਵਾਲੇ ਦਾ ਕੀ ਚੱਕਣਾ, ਆਰਸੀ ਪੁੱਛਣ ਲਈ ਵੀ ਫੋਨ ਕਰ ਲਈਏ ਤਾਂ ਵੀ ਨਹੀਂ ਫੋਨ ਚੱਕਦਾ।
ਆਓ ਚਲੀਏ ਫਿਰ ਪੁੱਛੀਏ ਤਾਂ ਸਹੀ, ਆਰਸੀ ਦੇ ਕਿਉਂ ਨਹੀਂ ਰਿਹਾ ਤੁਹਾਡੀ? ਆਓ ਆਓ ਅੰਦਰ ਪੁੱਛੀਏ।
ਆ ਭਾਜੀ।
ਕੌਣ ਨੇ ਮੈਨੇਜਰ? ਮੈਨੇਜਰ ਸਾਹਿਬ, ਇਹਨਾਂ ਦੀ ਆਰਸੀਆਂ ਕਿੱਥੇ ਆ? ਆਰਸੀਆਂ ਕਿੱਥੇ ਨੇ ਇਹਨਾਂ ਦੀਆਂ? ਇਹ ਤੇ ਦੱਸੋ ਥੋੜਾ ਜਿਹਾ, ਕਿੰਨੇ ਕੁ ਚਲਾਨ ਕਰਾਣੇ ਨੇ, ਕਿੰਨਾ ਕੁ ਨੁਕਸਾਨ ਕਰਾਉਣਾ ਇਹਨਾਂ ਦਾ?
ਕਿੰਨਾ ਇਹਨਾਂ ਦਾ ਐਕਚੁਅਲੀ ਪਤਾ ਕੀ, ਇਕਾਨਵੇਂ ਦਾ ਜਿਹੜਾ ਐਸਡੀਐਮ ਸੀਗਾ, ਉਹ ਐਕਚੁਅਲੀ ਪੋਰਟਲ ਤੋਂ ਉੱਡ ਗਿਆ ਸੀਗਾ ਤੇ ਹਾਂ ਹੋ ਗਿਆ ਅਟੈਚ, ਤੇ ਥੋੜਾ ਬੈਕਲੌਗ ਦੇ ਕਾਰਨ ਪੈਂਡਿੰਗ ਸੀਗਾ।
ਹਾਂ ਹੂੰ ਹੂੰ ਉਹ ਤਾਂ ਦੁਬਾਰਾ ਹੁਣ ਹੋ ਗਿਆ। ਹੂੰ ਹੂੰ ਬਾਈ ਡੇਢ ਸਾਲ, ਇੱਕ ਸਾਲ ਤਿੰਨ ਮਹੀਨੇ, ਸਿਰਫ ਤਿੰਨ ਦੋ ਮਹੀਨੇ ਹੋਏ ਨੇ ਪੀਬੀ ਇਕਾਨਵੇਂ ਨੂੰ ਬਦਲੇ ਪੀਬੀ ਦਸ ਦੇ ਵਿੱਚ, ਲੇਕਿਨ ਇੱਕ ਸਾਲ, ਚਲੋ ਦੋ ਮਹੀਨੇ ਕੱਢਦੇ, ਇੱਕ ਸਾਲ ਤੱਕ ਇਹਨਾਂ ਦੀ ਆਰਸੀ ਨਹੀਂ ਆਈ।
ਜਿਹੜਾ ਸਾਡਾ ਸਟਾਫ ਹੈ, ਉਹ ਐਕਚੁਅਲੀ ਹੁਣ ਅਵੇਲੇਬਲ ਨਹੀਂ ਹੈ। ਉਹ ਤਾਂ ਹਾਂ, ਬਿਲਕੁਲ ਬਿਲਕੁਲ। ਨਹੀਂ, ਇੱਕ ਸਾਲ ਦਾ ਕੌਣ ਹੈ ਕਸਟਮਰ?
ਆਹ ਖੜੇ ਕਿੱਧਰ ਨੇ? ਆਓ ਬਾਈ ਜੀ।
ਨਹੀਂ, ਉਹਨਾਂ ਦਾ ਤਾਂ ਕੋਈ ਕਰੇ ਗਈ ਸੀ, ਵਾਪਸ ਚਲੀ ਗਈ ਹੈ। ਸਾਡੇ ਵੱਲੋਂ ਅਪਰੂਵਲ ਹੈਗੀ ਹੈ, ਜਿਹੜੀ ਨਹੀਂ ਅਪਰੂਵਲ ਹੁੰਦੀ ਉਹਦੀ ਗੱਲ ਅਲੱਗ ਹੈ।
ਹੂੰ ਤੇ ਪ੍ਰੋਵੀਜ਼ਨਲ ਆਰਸੀ ਦਿੰਦੇ ਹੋ ਨਾਲ ਨੂੰ ਤੀਹ ਦਿਨਾਂ ਦੀ?
ਹਾਂ, ਦਿੰਦੇ ਆ,
ਕਿੱਥੇ, ਕਿਹਦੇ ਕੋਲ ਹੈ ਪ੍ਰੋਵੀਜ਼ਨਲ ਆਰਸੀ ਇਹਦੇ ਚੋਂ?
ਸਾਰੇ ਕੋਲ ਹੋਣੀ ਹੈ,
ਇੱਕ ਮਹੀਨੇ ਆਣੀ ਸੀ ਭਾਈ, ਹੁਣ ਤਾਂ ਸੱਤ ਮਹੀਨੇ ਹੋ ਗਏ ਨਾ।
ਹਾਂ,
ਪਰ ਸਾਰੇ ਕੋਲ ਪ੍ਰੋਵੀਜ਼ਨਲ ਆਰਸੀ ਹੈਗੀ ਹੈ।
ਇੱਕ ਛੋਟਾ ਜਿਹਾ ਕੰਮ ਕਰੋ, ਇਹਨਾਂ ਦੇ ਚਲਾਨ ਜਿਹੜੇ ਭੁਗਤੇ ਜਾਂਦੇ ਨੇ, ਚਲਾਨ ਦੇ ਵਿੱਚ ਗੱਡੀ ਬੌਂਡ ਹੋ ਗਈ ਜਾਂ ਸਿਬਲ ਖਰਾਬ ਹੋ ਗਿਆ, ਆਰਸੀ ਜਦ ਤੱਕ ਨਹੀਂ ਆਉਂਦੀ, ਜ਼ਿੰਮੇਦਾਰ ਹੈਗੇ ਹੋ ਤੁਸੀਂ?
ਬਿਲਕੁਲ
ਚਲਾਨ ਬਾਰੇ ਵੀ ਕਿਹਾ ਸੀ ਮੈਂ ਇਹਨਾਂ ਨੂੰ।
ਸਰ, ਪਤਾ ਕੀ ਹੈ, ਦੇਖੋ ਹੁਣ ਇਕਾਨਵੇਂ ਦਾ ਨੰਬਰ ਐਸਡੀਐਮ ਹੈ, ਗਵਰਨਮੈਂਟ ਨੇ ਸਾਨੂੰ ਬਿਨਾਂ ਨੋਟੀਫਿਕੇਸ਼ਨ ਬੰਦ ਕੀਤਾ।
ਹੂੰ
ਹੁਣ ਦੱਸੋ ਇਹ 'ਚ ਸਾਡੀ ਸਾਡਾ ਕੀ ਕਸੂਰ ਹੈ?
ਹੂੰ ਸ਼ੁਰੂ ਤਾਂ ਹੋ ਗਿਆ ਨਾ ਬਾਈ, ਸ਼ੁਰੂ ਹੋਏ ਨੂੰ ਸੱਤ ਦਿਨ ਹੋ ਗਏ ਨੇ।
ਹਾਂ, ਸ਼ੁਰੂ ਤਾਂ ਹੋ ਗਿਆ। ਤੁਸੀਂ ਇਹ ਗੱਲ ਕਰੋ ਕਿ ਇਕਾਨਵੇਂ ਜਿਹੜਾ ਐਸਡੀਐਮ ਹੈ, ਸਾਨੂੰ ਦੱਸ ਕੇ ਕੀਤਾ ਉਹਨਾਂ ਨੇ ਬੰਦ, ਇਹ ਵੀ ਤਾਂ ਕੁਐਸਚਨ ਹੈ ਨਾ।
ਹੂੰ ਉਹ ਤਾਂ ਕਿਸੇ ਨੂੰ ਬਣ, ਉਹ ਤਾਂ ਰਿਕਾਰਡ ਜਿਹੜਾ ਹੈ ਮੇਨਟੇਨ ਕੀਤਾ ਸੀਗਾ, ਇਸ ਕਰਕੇ ਸਾਈਡ ਬੰਦ ਕੀਤੀ।
ਹਾਂ
ਸਾਈਡ ਬੰਦ ਹੋਣ ਤੋਂ ਬਾਅਦ ਜਗਰਾਉਂ ਦਾ ਕੰਮ ਹੋ ਰਿਹਾ ਸੀਗਾ, ਜਗਰਾਉਂ ਤੋਂ ਕਰਾ ਲੈਂਦੇ, ਜਗਰਾਉਂ ਦਾ ਕੰਮ ਹੁੰਦਾ ਹੀ ਪਿਆ ਸੀਗਾ, ਪੀਬੀ ਇਕਾਨਵੇਂ ਦਾ ਜਗਰਾਉਂ 'ਚ ਕੰਮ ਹੋ ਰਿਹਾ ਸੀਗਾ।
ਹਾਂ, ਉਹ ਨਹੀਂ ਨਹੀਂ, ਪਤਾ ਕੀ ਸੀਗਾ, ਨਹੀਂ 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 ਨਹੀਂ, ਇਹਦਾ ਜਿਹੜਾ ਲੁਧਿਆਣੇ ਦਾ ਕੰਮ ਹੈ ਨਾ, ਇਕਾਨਵੇਂ ਐਸਡੀਐਮ ਬੰਦ ਹੋ ਗਿਆ ਸੀਗਾ। ਹੁਣ ਦੋ ਤਿੰਨ ਮਹੀਨੇ ਹੋਏ ਨੂੰ ਚੱਲੇ ਨੂੰ, ਤੇ ਦੋ ਤਿੰਨ ਮਹੀਨਾ ਫਿਲਹਾਲ ਬੰਦ ਸੀਗਾ ਤੇ ਹੁਣ ਸਾਡਾ ਸਟਾਫ ਅਵੇਲੇਬਲ ਨਹੀਂ ਸੀਗਾ ਫਿਲਹਾਲ ਪੰਜ ਹਫ਼ਤੇ ਤੋਂ।
ਹੂੰ ਹੂੰ
ਬਾਕੀ ਨਵਾਂ ਸਟਾਫ ਰੱਖਿਆ ਵਾ ਤੇ ਉਹ ਸਾਰਾ ਬੈਕਲੌਗ ਕਲੀਅਰ ਹੋ ਜਾਏਗਾ ਇਸ ਮਹੀਨੇ ਮਹੀਨੇ ਦੇ ਅੰਦਰ ਅੰਦਰ।
ਕਿੰਨੀ ਦੇਰ ਤੱਕ ਇਹਨਾਂ ਦੀ ਆਰਸੀ ਚਲੀ ਜਾਊਗੀ ਘਰੇ?
ਇਹਨਾਂ ਦੀ ਦੇਖੋ ਮੋਸਟਲੀ ਕਲੀਅਰ ਹੀ ਹੈ। ਮੈਂ ਵੀ ਕਾਫੀ ਫਾਈਲਾਂ ਦਾ ਮੈਂ ਖੁਦ ਵਰਕ ਕਰਵਾਇਆ, ਕਿਉਂਕਿ ਸਾਡਾ ਸਟਾਫ ਵੀ ਅਵੇਲੇਬਲ ਨਹੀਂ ਸੀਗਾ ਤੇ
ਹੂੰ
ਆਰਸੀ ਹਜੇ ਭਾਈ ਡਿਸਪੈਚ ਹੀ ਨਹੀਂ ਹੋਈ ਹਲੇ ਤੱਕ,
ਭੱਜ ਗਿਆ ਸੀਗਾ।
ਹੂੰ
ਨਾ ਮੋਟਰਸਾਈਕਲ ਆਨਲਾਈਨ ਬੋਲਦਾ।
ਭਾਜੀ, ਇਹਨਾਂ ਨੇ ਮੈਨੂੰ ਕਿਹਾ ਵੀ ਤਰਤਾਲੀ ਜਣਿਆਂ ਦੀ ਲਿਸਟ ਬਣਾ ਕੇ ਦਿੱਤੀ ਵੀ ਤਰਤਾਲੀ ਜਣਿਆਂ ਦਾ ਆਰਸੀ ਆ ਜਿਨ੍ਹਾਂ ਦੀ ਨਹੀਂ ਆ ਰਹੀ, ਬਟ ਆਹ ਮੁੰਡਾ ਦੇ ਤਾਂ ਉਹਦੇ ਵਿੱਚ ਨੰਬਰ ਵੀ ਨਹੀਂ ਹੈਗਾ ਤਰਤਾਲੀਆਂ ਦੇ
ਤੇ ਇੱਕ ਮਿੰਟ। ਹੂੰ
ਮੇਰਾ ਨੰਬਰ ਵੀ ਹੈ ਨਹੀਂ ਜੀ ਬਾਈਕ ਦਾ,
ਵਿੱਚ।
ਹੂੰ
ਮੇਰੇ ਬਾਈਕ ਦਾ ਵਿੱਚ ਨੰਬਰ ਵੀ ਹੈ ਨਹੀਂ, ਆਨਲਾਈਨ ਵੀ ਨਹੀਂ ਬਾਈਕ ਬੋਲਦਾ ਪਿਆ।
ਤਰਤਾਲੀਆਂ ਦੇ ਵਿੱਚ ਜਿਹੜੇ ਇਹਨਾਂ ਨੇ ਕਿਹਾ ਸੀ ਨਾ ਵੀ ਤਰਤਾਲੀ ਆ।
ਜਿਵੇਂ ਆਪਾਂ ਲਾਈਟਾਂ ਦੇ ਆਨਲਾਈਨ ਚਲਾਨ ਹੁੰਦੇ, ਮੇਰਾ ਤਾਂ ਜਿੱਥੇ ਪੁਲਿਸ ਵਾਲਾ ਰੋਕਦਾ, ਅਗਲਾ ਸਿੱਧਾ ਕਹਿੰਦਾ ਵਾ ਵੀਰੇ ਤੇਰੇ ਨਾਂ ਤੇ ਗੱਡੀ ਹੈ ਨਹੀਂ। ਮੈਨੂੰ ਦੋ ਵਾਰੀ ਰੋਕਿਆ ਇਹਨਾਂ ਨੇ। ਮੈਂ ਫਿਰੋਜ਼ ਗਾਂਧੀ ਮਾਰਕੀਟ 'ਚ ਕੰਮ ਕਰਦਾ।
ਕੀ ਪ੍ਰੂਫ ਹੈ ਫਿਰ ਯਾਰ ਇਹਨਾਂ ਦਾ ਯਾਰ?
ਇਹਨਾਂ ਕੋਲ ਪ੍ਰੋਵੀਜ਼ਨਲ ਆਰਸੀ ਹੈਗੀ ਹੈ, ਸਾਰਾ ਕੁਝ ਇਹਨਾਂ ਦੇ ਨਾਮ ਤੇ ਗਵਰਨਮੈਂਟ ਆਫ ਪੰਜਾਬ ਦਾ ਪੇਪਰ ਹੈ।
ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਦਾ ਵਰਕਰ ਹੈ ਨਾ ਸਰ
ਹੂੰ
ਤੇ ਬਸ ਇਹ ਹੈ ਕਿ ਜਿਹੜੀ ਸਾਡਾ ਜਿਹੜਾ ਬੈਕਲੋਗ ਹੈ ਉਹ ਕਲੀਅਰ ਹੋ ਜਾਏਗਾ ਵਿਦਇਨ ਇਸੇ ਮੰਥ 'ਚ ਤੇ ਬਾਕੀ ਆਰਸੀ ਆ ਜਾਏਗੀ ਸਾਰਾ ਦੀ।
ਹੂੰ
ਭਾਜੀ, ਉਹ ਪੇਪਰ ਅੱਠ ਅੱਠ ਨੌ ਨੌ ਮਹੀਨੇ ਉਹ ਨਹੀਂ ਮੰਨਦੇ ਹੈਗੇ ਪੁਲਿਸ ਵਾਲੇ।
ਬ੍ਰਦਰ, ਮੈਂ ਇਸ ਚੀਜ਼ ਦੀ ਸਿਕਿਉਰਿਟੀ ਲੈਣਾ, ਤੁਹਾਡੇ ਸਾਹਮਣੇ ਬੈਠਾ।
ਭਾਜੀ, ਤੁਸੀਂ ਤਾਂ ਮੌਕੇ ਤੇ ਫੋਨ ਨਹੀਂ ਚੱਕਦੇ, ਤੁਹਾਨੂੰ ਟੈਕਸਟ ਮੈਸੇਜ ਤੇ ਦੱਸਣਾ ਪੈਂਦਾ।
ਅ, ਇੱਕ ਮਿੰਟ ਬ੍ਰਦਰ, ਇੱਕ ਇੱਕ ਮਿੰਟ ਬ੍ਰਦਰ, ਆਰਾਮ ਨਾਲ ਗੱਲ ਕਰੋ ਬ੍ਰਦਰ।
ਇੰਨੇ
ਅੱਛਾ ਚਲੋ
ਹਾਂ,
ਦਿਨ ਹੋ ਗਏ ਵੀਰੇ ਜੀ।
ਇੱਕ ਮਿੰਟ, ਮੇਰੀ ਗੱਲ, ਮੈਨੂੰ ਛੋਟੀ ਗੱਲ ਸੁਣੋ।
ਮੈਂ ਤੁਹਾਨੂੰ ਮੈਂ ਹਾਂਜੀ ਅਰਵਿੰਦ ਜੀ।
ਨਾਮ ਕੀ ਆਪਣਾ? ਅਰਵਿੰਦ। ਅਰਵਿੰਦ, ਮੈਂ ਐਜ਼ ਏ ਲੋ ਦੀ ਗੱਲ ਕਰਾਂਗਾ, ਇਹ ਤੁਸੀਂ ਵੀ ਜਾਣੋ ਕਿੰਨੇ ਸਾਲ ਤੋਂ ਕੰਮ ਕਰਦੇ ਹੋ ਏਜੰਸੀ ਦੇ ਵਿੱਚ ਐਜ਼ ਏ ਮੈਨੇਜਰ?
ਜੀ ਹਾਂ, ਮੈਨੂੰ ਹੋ ਗਏ ਸੱਤ ਅੱਠ ਛੇ ਸੱਤ ਸਾਲ ਹੋ ਗਏ ਮੈਨੂੰ ਜੌਬ ਕਰਦੇ ਐਜ਼ ਅ ਮੈਨੇਜਰ।
ਛੇ ਸੱਤ ਸਾਲ ਹੋ ਗਏ।
ਮੈਨੂੰ ਪਤਾ ਐਜ਼ ਏ the law ਦੇ ਅਕੋਰਡਿੰਗ ਜੋ ਵੀ ਹੈ ਡਿਲੇ ਹੈ ਕੰਮ, ਬਟ ਜੋ ਵੀ ਹੈ ਬੈਕਲੋਗ ਕਲੀਅਰ ਕਰਵਾਤਾ ਹੈ ਇਸ।
ਛੇ ਸੱਤ ਸਾਲ ਸਟੇਟ ਟਰਾਂਸਪੋਰਟ ਕਮਿਸ਼ਨਰ ਤੱਕ ਇਹ ਗੱਲ ਚਲੀ ਗਈ ਤੇ ਫਿਰ ਕੀ ਹੋਊਗਾ? ਸਟੇਟ ਟਰਾਂਸਪੋਰਟ ਕਮਿਸ਼ਨਰ ਕਹਿੰਦਾ ਕਿ ਜਦ ਤੱਕ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗਦੀ ਹੈ, ਨਾਲ ਦੀ ਨਾਲ ਆਰਸੀ ਜਿਹੜੀ ਹੈ ਤੀਹ ਦਿਨਾਂ ਦੇ ਵਿੱਚ ਚਲੀ ਜਾਂਦੀ ਕਲਾਇੰਟ ਦੇ ਘਰੇ, otherwise high security number plate ਤੋਂ ਬਗੈਰ ਇਹ ਗੱਡੀ ਨਹੀਂ ਚਲਾ ਸਕਦੇ।
ਸਰ,
ਇਹ ਹੁਣ ਵੀ ਚਲਾ ਰਹੇ ਨੇ ਡਿਫਾਲਟਡ।
ਹਾਈ ਸਿਕਿਉਰਿਟੀ ਗੱਡੀ ਤਾਂ ਹੈਗੀ ਹੈ, ਲੱਗੀ ਹੋਈ ਉਹਨਾਂ ਦੀ ਹਾਈ ਸਿਕਿਉਰਿਟੀ ਪਲੇਟਾਂ।
ਨਹੀਂ ਨਹੀਂ, ਇਹ ਇਹਦੇ 'ਚ ਡਿਫਾਲਟਡ ਤੁਸੀਂ ਹੋ ਕਿਉਂਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਤੁਸੀਂ ਲਗਾ ਕੇ ਦਿੱਤੀ ਹੈ, ਆਰਸੀ ਇਹਨਾਂ ਕੋਲ ਨਹੀਂ ਹੈ।
ਹੂੰ ਹਾਂਜੀ,
ਕੱਲ ਨੂੰ ਇਹ ਫਸਦੇ ਦੇ ਕਲੇਮ ਤੁਹਾਡੇ ਤੇ ਕਰ ਸਕਦੇ ਨੇ।
ਪਰ ਹਾਈ ਸਿਕਿਉਰਿਟੀ ਜਿਹੜੀ ਪਲੇਟ ਹੈ ਨਾ, ਉਹ ਵੀ ਤਾਂ ਜਿਹੜੀ ਅਪਲਾਈ ਹੋਈ ਉਹ ਸਰਕਾਰੀ ਪਲੇਟ ਹੈ।
ਹੂੰ ਉਹ ਤਾਂ ਸਰਕਾਰੀ ਹੈ, ਆਰਸੀ ਨਹੀਂ ਹੈ ਨਾ।
ਹਾਂ, ਉਹ ਵੀ ਸਰਕਾਰੀ ਪਲੇਟਾਂ ਨੇ। ਹਾਂ ਬਿਲਕੁਲ,
ਤੁਹਾਨੂੰ ਟਾਰਗੇਟ ਕਰ ਸਕਦੇ ਆ ਨਾ, ਜਿੱਦਾਂ ਹੁਣ ਸਾਨੂੰ ਬੁਲਾ ਕੇ ਟਾਰਗੇਟ ਕੀਤਾ ਤੁਹਾਨੂੰ।
ਉਹੀ ਹੈ ਆਰਸੀ ਜਿਹੜੀ ਉਹ ਮੈਂ ਕਹਿ ਤਾਂ ਰਿਹਾ ਬੈਕਲੋਗ ਕਲੀਅਰ ਕਰਵਾਤਾ ਸਾਰੀ ਫਾਈਲਾਂ ਦਾ, ਤੇ ਉਹ ਆਰਸੀ ਕੁਝ ਹੀ ਦਿਨਾਂ 'ਚ ਆ ਜਾਏਗੀ ਇਹਨਾਂ ਦੀ ਸਾਰਿਆਂ ਦੀ।
ਸਮਾਂ
ਸਮਾਂ ਹੁਣ ਲਾਸਟ ਡੇਟ ਹੈ ਪੰਦਰਾਂ ਤਰੀਕ, ਪੰਦਰਾਂ ਤਰੀਕ 'ਚ ਸਾਰੇ ਦੀ ਆਰਸੀ ਆ ਜਾਏਗੀ।
ਇਹ ਜਿੰਨੇ ਇਹ ਜਿੰਨੇ ਖੜੇ ਹੋਏ ਨੇ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੀ ਆਰਸੀ ਆ ਜਾਣੀ ਆ।
ਹਾਂ ਹਾਂ,
ਬਾਈ ਮੈਂ ਇੱਥੇ ਇਸ ਕਰਕੇ ਅਰਵਿੰਦ ਕੋਲ ਆਇਆ ਸੀਗਾ ਕਿ ਤੁਹਾਡਾ ਹੱਲ ਹੋ ਜਾਵੇ। ਤੇਰੀ ਕੀ ਦਿੱਕਤ ਸੀ, ਹੁਣ ਸਾਹਮਣੇ ਖੜ ਕੇ ਗੱਲ ਕਰ।
ਸਰ ਮੇਰੀ ਦਿੱਕਤ ਇਹ ਸੀਗੀ, ਇਹਨਾਂ ਨੂੰ ਮੈਂ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਕਹਿ ਰਿਹਾ ਵੀ ਆਰਸੀ ਦਾ ਦੱਸ ਦਿਓ, ਕਿਉਂਕਿ ਦੋ ਮਹੀਨੇ ਉੱਪਰ ਹੋ ਗਏ ਨਾ ਪਹਿਲਾਂ ਇਹਨਾਂ ਨੇ ਨੰਬਰ ਪਲੇਟਾਂ ਲਾਈਆਂ ਦੋ ਮਹੀਨੇ, ਠੀਕ ਹੈ।
ਹੂੰ ਹੂੰ ਹੂੰ
ਮੇਰੇ ਦੋ ਤਿੰਨ ਵਾਰ ਜਿਹੜਾ ਚਲਾਨ ਹੋਇਆ ਵਾ, ਉਹ ਤਾਂ ਆਨਲਾਈਨ ਉਹਨਾਂ ਨੇ ਛੱਡਤਾ ਵੀ ਚਲੋ ਕੋਈ ਨਹੀਂ, ਬਾਈਕ ਨਵੀਂ ਹੈ।
ਹੂੰ ਬੀਬੀ ਇਕਾਨਵੇਂ ਲੱਗਾ।
ਤੇ ਇਹਨਾਂ ਨੂੰ ਮੈਂ ਕਿਹਾ ਰੋਡ ਟੈਕਸ ਜਿਹੜੀ ਰਸੀਦ ਕੱਟ ਦਿਓ। ਹਾਂਜੀ, ਇਕਾਨਵੇਂ ਨੰਬਰ ਆ।
ਹੂੰ
ਇਹਨਾਂ ਨੂੰ ਮੈਂ ਕਿਹਾ ਵੀ ਰੋਡ ਟੈਕਸ ਰਸੀਦ ਕੱਟ ਦਿਓ, ਤੇ ਉਹ ਜਿਹੜਾ ਮੁੰਡਾ ਉਰੇ ਬਹਿੰਦਾ ਹੈ, ਉਹ ਕਹਿੰਦਾ ਤੂੰ ਭਗਵੰਤ ਮਾਨ ਨਾਲ ਜਾ ਕੇ ਗੱਲ ਕਰ ਲੈ।
ਹੂੰ
ਇਹਨੇ ਮੈਨੂੰ ਦੋ ਵਾਰੀ ਇਹ ਗੱਲ ਕਹੀ, ਭਾਵੇਂ ਸਾਹਮਣੇ ਬਿਠਾ ਦਿਓ।
ਮਿਲਣ ਦੇ ਫਿਰ ਸੀਐਮ ਸਾਹਿਬ ਦੇ ਪੋਰਟਲ 'ਚ ਪਾ ਦਿੰਦੇ, ਸੀਐਮ ਸਾਹਿਬ ਕਾਰਵਾਈ ਕਰ ਦਿੰਦੇ।
ਤੇ ਸਾਨੂੰ ਕੀ ਲੋੜ? ਇਹਨਾਂ ਨੇ ਫਿਰ ਪੈਸੇ ਕਾਹਦੇ ਲਏ ਨੇ?
ਇਹ ਤਾਂ ਉਹਨਾਂ ਦੀ ਮਜਬੂਰੀ ਸੀ, ਤੁਸੀਂ ਮੋਟਰਸਾਈਕਲ ਲੈ ਲਿਆ, ਉਹਨਾਂ ਨੇ ਪੈਸੇ ਲੈ ਲਏ।
ਤੇ ਫਿਰ ਅਸੀਂ ਮੋਟਰਸਾਈਕਲ ਦਾ ਕੀ ਕਰੀਏ ਦੱਸੋ? ਘਰਾਂ ਚ ਲਾ ਲਈਏ, ਅੰਦਰ ਕਮਰੇ 'ਚ ਬੰਦ ਕਰ ਲੈਂਦੇ ਹਾਂ।
ਉੱਤੇ ਖੜੇ ਕਰ ਜਦੋਂ ਤੱਕ ਆਰਸੀ ਨਹੀਂ ਦਿੰਦੇ।
ਇਹ ਤਾਂ ਰਜਾਈਆਂ 'ਚ ਪਾ ਲੈਂਦੇ ਹਾਂ ਮੋਟਰਸਾਈਕਲ, ਫਿਰ ਇੱਦਾਂ ਕਰ ਲੈਂਦੇ ਹਾਂ, ਹੋਰ ਕੀ ਹੈ।
ਹੂੰ
ਪਤਾ ਕੀ ਹੈ, ਇੱਕੋ ਗੱਲ ਦਾ ਬਾਰ-ਬਾਰ ਬੜਾ ਹੋਗਾ ਜੋ।
ਨਹੀਂ ਨਹੀਂ, ਇਸ਼ੂ ਨਹੀਂ ਹੈ।
ਦੇਖਿਓ ਭਾਈ, ਇਹ ਪਰੇਸ਼ਾਨ
ਅਗਰ ਤੁਸੀਂ ਵੀ ਮੋਟਰਸਾਈਕਲ ਲਓਗੇ ਨਾ ਬਾਈ ਅਰਵਿੰਦ, ਤੂੰ ਵੀ ਆਪਣੀ ਮਿਹਨਤ ਨਾਲ ਇੱਕ ਮੋਟਰਸਾਈਕਲ ਲਏਗਾ ਨਾ, ਤੇ ਮਿਹਨਤ ਦੀ ਕਮਾਈ ਉਹਨੂੰ ਚੁੱਭਦੀ ਹੈ ਜਿਹੜਾ ਜੇਬ ਵਿੱਚੋਂ ਤੀਹ ਹਜ਼ਾਰ ਰੁਪਈਆ ਪੰਜ ਹਜ਼ਾਰ ਰੁਪਈਆ ਕਿੱਦਾਂ ਕੱਢਦਾ।
ਹਾਂ ਜੀ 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 ਬਿਲਕੁਲ। ਨਹੀਂ ਨਹੀਂ ਸਰ, ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਤੁਹਾਨੂੰ ਦੱਸਦਾ, ਐਜ਼ ਏ ਰਾਈਟ ਹੈ, ਬਿਲਕੁਲ ਸਾਰੇ ਦਾ ਰਾਈਟ ਬਣਦਾ ਹੈ, ਕਿਉਂਕਿ ਜਿਹਨੇ ਲੱਖ ਰੁਪਏ ਖਰਚਾ ਉਹਦੀ ਆਰਸੀ ਉਹਦੇ ਟਾਈਮ ਸਿਰ ਪਹੁੰਚੇ, ਅ, ਬਿਲਕੁਲ ਰਾਈਟ ਬਣਦਾ ਸਾਰਾ ਦਾ।
ਹੂੰ
ਤੇ ਜਿਹੜਾ ਚਲੋ ਸਟਾਫ ਵੱਲੋਂ ਜੋ ਵੀ ਹੈ ਉਹਦੇ ਲਈ ਮੈਂ ਸੌਰੀ ਫੀਲ ਕਰਦਾ। ਬਾਕੀ ਇਹ ਕਿ ਆਰਸੀ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਸਾਰੇ ਦੀ ਆ ਜਾਏਗੀ, ਇਹ ਮੇਰੀ ਕਮਿਟਮੈਂਟ ਹੈ।
ਚਲੋ ਇਹ ਮੀਡੀਆ ਦੇ ਵਿੱਚ ਇਹਨਾਂ ਨੇ ਗੱਲ ਕਰਤੀ ਹੈ, ਪੰਦਰਾਂ ਦਿਨ ਦਾ ਰਿਕਾਰਡ ਹੈ, ਅੱਜ ਖਬਰ ਚੱਲੀ ਰਾਤੀ ਚੱਲੂਗੀ।
ਹਾਂ।
ਇਹ ਕੰਪਨੀ ਦੇ ਵਿੱਚ ਕੀ ਨਾਮ ਹੈ ਇਸ ਸ਼ੋਰੂਮ ਦਾ?
ਕਵਿਸ਼ ਕਵਿਸ਼ ਮੋਟਰ ਹੈ, ਕਵਿਸ਼ ਮੋਟਰ ਹੈ ਇਹ, ਡਾਬਾ ਰੋਡ ਨੀਅਰ ਜਾਂਦਾ ਠੇਕਾ।
ਹੂੰ ਕਿੱਥੇ ਹੈ, ਮੌਜੂਦ ਕਿੱਥੇ? ਇਹ ਕਵਿਸ਼ ਮੋਟਰ ਹੈ, ਡਾਬਾ ਰੋਡ ਤੇ ਹੈ, ਜੈਨ ਦੇ ਠੇਕੇ ਦੇ ਕੋਲ ਹੈ। ਮੈਨੇਜਰ ਨਾਲ ਗੱਲਬਾਤ ਕੀਤੀ ਹੈ ਜੋ ਤੜਪ ਰਹੇ ਸੀ, ਜਿਨ੍ਹਾਂ ਨੇ ਮੋਟਰਸਾਈਕਲ ਲਿੱਤੇ ਇੱਕ ਸਾਲ ਦੋ ਮਹੀਨੇ ਤੋਂ, ਲੇਕਿਨ ਪਿੱਛੇ ਪੀਬੀ ਇਕਾਨਵੇਂ ਬੰਦ ਕਰ ਦਿੱਤਾ ਗਿਆ ਸੀਗਾ, ਲੇਕਿਨ ਉਹ ਹਫਤਾ ਹੋਇਆ ਚੱਲ ਪਿਆ ਵਾ, ਪੀਬੀ ਦਸ ਵਿੱਚ ਕਨਵਰਟ ਕਰ ਦਿੱਤਾ ਗਿਆ। ਅਗਰ ਪੀਬੀ ਇਕਾਨਵੇਂ ਚਲਾਣਾ ਹੀ ਨਹੀਂ ਸੀਗਾ ਮਾਨ ਸਾਹਿਬ, ਤੇ ਚਲਾਇਆ ਕਾਹਦੇ ਸੀਗਾ? ਪਿਛਲੀ ਸਰਕਾਰਾਂ ਚਲਾਤਾ ਸੀ, ਤੁਸੀਂ ਆ ਕੇ ਬੰਦ ਕਰਾਤਾ, ਤੇ ਐਦਾਂ ਹੀ ਬੰਦ ਕਰਾ ਕੇ ਫਿਰ ਲੋਕ ਹੀ ਪਰੇਸ਼ਾਨ ਹੋਣਗੇ। ਆਖਿਰ ਲੋਕ ਜਾਣਗੇ ਕਿੱਥੇ ਫਿਰ? ਠੀਕਰਾ ਕਿਤੇ ਫੁੱਕਦਾ? ਕੰਪਨੀਆਂ ਤੇ। ਕੰਪਨੀ ਦੇ ਗੁੱਸਾ ਕੌਣ ਕਰਦੇ ਨੇ? ਕਲਾਇੰਟ। ਕਲਾਇੰਟ ਦਾ ਆਖਿਰ ਕੰਮ ਹੁੰਦਾ ਕਿ ਆਪਣੀ ਜੇਬ ਵਿੱਚੋਂ ਪੈਸਾ ਖਰਚ ਕੀਤਾ ਤੇ ਪੈਸਾ ਖਰਚ ਕਰਕੇ ਇੱਕ ਚੀਜ਼ ਲਿੱਤੀ ਹੈ। ਹੁਣ ਹਫਤਾ ਹੋਇਆ ਪੀਵੀ ਇਕਾਨਵੇਂ ਚੱਲੇ ਨੂੰ, ਲੇਕਿਨ ਇਹਨਾਂ ਨੇ ਕਿਹਾ ਕਿ ਪੰਦਰਾਂ ਦਿਨ ਤੱਕ ਇਹਨਾਂ ਦੀ ਆਰਸੀਆਂ ਮਿਲ ਜਾਣਗੀਆਂ। ਅਗਰ ਆਰਸੀ ਨਹੀਂ ਮਿਲਦੀ, ਹੁਣ ਮਾਨ ਸਾਹਿਬ ਤੁਸੀਂ ਕਾਰਵਾਈ ਕਰੋਗੇ ਇਸ ਕੰਪਨੀਆਂ ਦੇ ਉੱਤੇ ਕਿ ਨਹੀਂ ਕਰੋਗੇ? ਐਸਟੀਓ ਸਟੇਟ ਟਰਾਂਸਪੋਰਟ ਕਮਿਸ਼ਨਰ ਸਾਹਿਬ, ਤੁਸੀਂ ਕਾਰਵਾਈ ਕਰੋਗੇ ਕਿ ਨਹੀਂ ਕਰੋਗੇ, ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਇਹਨਾਂ ਦੇ ਹੱਕ ਦੀ ਤੇ ਖੂਨ ਪਸੀਨੇ ਦੀ ਕਮਾਈ ਦਾ ਭੁਗਤਾਨ ਤੁਹਾਨੂੰ ਦੇਣਾ ਪੈ ਸਕਦਾ ਵਾ। Ludhiana ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.